ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਯੂਟਿਊਬ ਫੈਮਿਲੀ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ। ਨਵੇਂ ਜੁੜੇ ਭੈਣ ਭਰਾਵਾਂ ਦਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਤੰਦਰੁਸਤੀ ਬਖਸ਼ੇ, ਮਿਹਰ ਭਰਾ ਹੱਥ ਰੱਖੇ ਜੀ ਸਭ ਤੇ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵੀਰੋ, ਆਪਾਂ ਗੱਲ ਕਰ ਰਹੇ ਹਾਂ ਸਿੰਗਰ ਵੀਰ ਦੀ, ਰਾਜਵੀਰ ਸਿੰਘ ਜਵੰਦਾ ਜੀ। ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦੇ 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 ਉਹ ਵਿਚਾਰੇ ਹਾਰ ਗਏ। ਬਹੁਤ ਜਾਣੀ ਕਿ ਬਹੁਤ ਜ਼ਿਆਦਾ ਦੁੱਖ ਹੋਇਆ, ਥੋੜ੍ਹਾ ਨਹੀਂ। ਬੜੀਆਂ ਅਰਦਾਸਾਂ ਕੀਤੀਆਂ ਭੈਣ ਭਰਾਵਾਂ ਨੇ, ਬਹੁਤਿਆਂ ਨੇ, ਬਹੁਤ ਜ਼ਿਆਦਾ ਅਰਦਾਸਾਂ ਹੋਈਆਂ ਨੇ ਉਹਨਾਂ ਦੀ ਖਾਤਰ। ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜੋ ਉੱਪਰਲੇ ਦਾ ਹੁਕਮ ਆ, ਆਪਾਂ ਉਹਦੇ ਆਧਾਰ 'ਤੇ ਚੱਲਣਾ, ਉਹਨੂੰ ਕੋਈ ਟਾਲ ਨਹੀਂ ਸਕਦਾ। ਜੇ ਬੰਦੇ ਨੇ ਕੀਤਾ ਹੋਵੇ ਤਾਂ ਬੰਦੇ ਨਾਲ ਸੌ ਕੁਛ ਹੋ ਸਕਦਾ, ਪਰ ਉਹ ਦੁਨੀਆ ਦਾ ਮਾਲਕ ਹੈ। ਆਪਾਂ ਉਹਦੇ ਮੂਹਰੇ ਕੁਛ ਵੀ ਨਹੀਂ ਹੈ। ਇੱਕ ਸਿਰਫ ਹੱਥ ਜੋੜ ਕੇ ਅਰਦਾਸ ਬੇਨਤੀ ਕਰ ਸਕਦੇ ਹਾਂ, ਸੱਚੇ ਪਾਤਸ਼ਾਹ ਸੁਮੱਤ ਬਖਸ਼ੋ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੋ। ਅਤੇ ਬਹੁਤ ਜ਼ਿਆਦਾ ਦੁੱਖ ਹੋਇਆ ਇਸ ਗੱਲ ਦਾ ਕਿ ਰਾਜਵੀਰ ਸਿੰਘ ਜਵੰਦਾ ਜੀ ਸਾਡੇ ਵਿਚਕਾਰ ਨਹੀਂ ਰਹੇ ਹੁਣ। ਛੋਟੀ ਛੋਟੀ ਪਰਮਾਤਮਾ ਬੱਚਿਆਂ ਦੀ, ਬੱਚੇ ਦੀ ਅਰਦਾਸ ਸੁਣ ਲੈਂਦਾ ਸੱਚੇ ਪਾਤਸ਼ਾਹ। ਚਲੋ, ਜੋ ਤੁਹਾਡਾ ਹੁਕਮ ਹੈ ਉਹ ਤੋਂ ਬਾਹਰ ਨਹੀਂ ਜਾ ਸਕਦੇ ਅਸੀਂ। ਚਲੋ, ਉਹਨਾਂ ਦੀ ਰੂਹ ਨੂੰ ਸੱਚੇ ਪਾਤਸ਼ਾਹ ਸੁਮੱਤ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜਾਣਾ ਆਪਾਂ ਵੀ ਹੈ, ਆਪਾਂ ਵੀ ਨਹੀਂ ਬਹਿ ਰਹਿਣਾ, ਪਰ ਜਿਹੜੇ ਸਾਡੇ ਸਿੰਗਰ ਵੀਰ ਹੈ ਉਹਨਾਂ ਦਾ ਪਰਮਾਤਮਾ ਸਿਰ ਕੰਨ ਤੱਕ ਆਉਣਾ ਦਿਖਾਵੇ। ਕਿਉਂ ਇਹ ਆਪਣੀਆਂ ਇੱਕ ਰੌਣਕੀ ਰੂਹਾਂ ਨੇ।
ਪੰਜਾਬ ਲਈ ਬਹੁਤ ਕੁਝ ਸੋਚਿਆ, ਬਹੁਤ ਕੁਝ ਸੋਚਦੇ ਨੇ। ਹਰੇਕ ਗਰੀਬ ਭਰਾ ਪਰਿਵਾਰ ਵਰਗ ਨਾਲ ਮੇਲ ਮਿਲਾਪ ਰੱਖਦੇ ਨੇ। ਚਾਹੇ ਕਿਸੇ ਦੇ ਵੀ ਕੋਈ ਗਾਉਣ ਪਾਣੀ ਗਾਉਣ ਜਾਣ ਜਾਂ ਕਿਵੇਂ ਵੀ ਹੈ, ਪਹਿਲਾਂ ਇਹਨਾਂ ਨੇ ਲੋਕਾਂ ਦੇ ਵਿੱਚ ਖੜ੍ਹਨਾ, ਹਾਲ ਚਾਲ ਪੁੱਛਣਾ। ਅਤੇ ਹੁਣ ਇਹਨਾਂ ਦੇ ਬਾਰੇ ਮੈਂ ਕੁਛ ਬਿਆਨ ਨਹੀਂ ਕਰ ਸਕਦਾ, ਕਿਉਂ ਇਹ ਹਮੇਸ਼ਾ ਜਦੋਂ ਵੀ ਕਿਸੇ ਦੇ ਵਿਆਹ ਸ਼ਾਦੀ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਅਤੇ ਜਦੋਂ ਸਾਡੇ ਸਿੰਗਰ ਜਾਂਦੇ ਹੈ ਅਤੇ ਪਰਮਾਤਮਾ ਦਾ ਓਟ ਆਸਰਾ ਲੈਂਦੇ ਹੈ। ਸੱਚੇ ਪਾਤਸ਼ਾਹ, ਇਸ ਘਰ ਦੇ ਵਿੱਚ ਜੇ ਸਾਨੂੰ ਚਰਨ ਪਾਉਣ ਦਾ ਮੌਕਾ ਮਿਲਿਆ, ਇਹ ਸਿਰਫ ਤੁਹਾਡੀ ਬਦੌਲਤ ਹੈ। ਵੀਰੋ, ਦੁੱਖ ਇਸ ਚੀਜ਼ ਦਾ ਵੀ ਇੱਕ ਹਸਪਤਾਲੋਂ ਸ਼ਿਫਟ ਹੋ ਕੇ ਦੂਜੇ ਹਸਪਤਾਲ ਜਾਣਾ ਕੋਈ ਸੌਖੀ ਗੱਲ ਨਹੀਂ ਹੈ। ਕਈਆਂ ਵੀਰਾਂ ਨੇ ਅੰਦਾਜ਼ੇ ਉਦੋਂ ਤੋਂ ਲਾ ਲਏ, ਅਰਦਾਸ ਬੇਨਤੀਆਂ ਵੀ ਕੀਤੀਆਂ, ਸੱਚੇ ਪਾਤਸ਼ਾਹ ਹੁਣ ਸਾਡਾ ਵੀਰ ਇਸ ਜਗ੍ਹਾ ਤੋਂ ਦੂਸਰੀ ਜਗ੍ਹਾ 'ਤੇ ਸ਼ਿਫਟ ਹੋਣ ਲੱਗਾ, ਕਿਰਪਾ ਕਰਿਓ ਮਾਲਕ ਮੇਰੇ ਵੀਰ 'ਤੇ, ਪਰਿਵਾਰ 'ਤੇ। ਪਰ ਜੋ ਡਾਕਟਰਾਂ ਨੇ ਵੀ ਬਹੁਤ ਜ਼ਿਆਦਾ ਜੱਦੋ ਜਹਿਦ ਮਿਹਨਤ ਕੀਤੀ, ਪਰ ਉਹ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ। ਵਿੱਚੋਂ ਇਹ ਠੀਕ ਵੀ ਹੋ ਗਏ ਸੀ ਅਤੇ ਅਗਾਂਹ ਜੋ ਮਾਲਕ ਦੇ ਹੁਕਮ ਨਾਲ ਆਪਾਂ ਚੱਲਣਾ, ਉਹਦੇ ਹੁਕਮ ਤੋਂ ਬਗੈਰ ਆਪਾਂ ਬਾਹਰ ਨਹੀਂ ਜਾ ਸਕਦੇ। ਜਿਵੇਂ ਉਹਨੂੰ ਚੰਗਾ ਲੱਗਦਾ, ਚੰਗੇ ਮਾੜੇ ਦੀ ਉਹ ਪਰਖ ਕਰਦਾ, ਆਪਾਂ ਨਹੀਂ ਕਰ ਸਕਦੇ। ਚੰਗੇ ਮਾੜੇ ਦੀ ਉਹ ਪਰਖ ਕਰ ਸਕਦਾ। ਜੇ ਉਹਨੂੰ ਚੰਗਾ ਲੱਗਾ, ਜਿਹੜੇ ਵੀ ਇਨਸਾਨ ਉਹਨੂੰ ਚੰਗਾ ਲੱਗਾ, ਉਹ ਉਹਨੂੰ ਲੈ ਜਾਂਦਾ। ਅਗਾਂਹ ਵੀ ਘਾਟਾਂ ਬਹੁਤ ਆਉਂਦੀਆਂ, ਅਗਾਂਹ ਵੀ ਘਾਟਾਂ ਪੂਰੀਆਂ ਹੁੰਦੀਆਂ। ਇਹ ਜੋ ਪਰਮਾਤਮਾ ਦੀ ਖੇਡ ਆ ਨਾ ਲੀਲਾ ਦੀ, ਲੀਲਾ ਰਚਾਈ ਉਹਨੇ, ਉਹ ਉਹੀ ਜਾਣੇ। ਆਪਾਂ ਤਾਂ ਸਿਰਫ ਇੱਕ ਅਰਦਾਸ ਬੇਨਤੀ ਕਰ ਸਕਦੇ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਵਿੱਚ ਰੱਖੀਂ ਮੇਰੇ ਵੀਰ ਨੂੰ। ਬਹੁਤ ਸੁਬਾਹ ਸ਼ਾਮ ਅਰਦਾਸ ਕਰੀਦੀ ਸੀ। ਛੋਟੀ ਬੱਚੀ ਦੀ ਜਦੋਂ ਮੈਂ ਤਸਵੀਰ ਵੇਖੀ ਅਤੇ ਅੱਜ ਜਦੋਂ ਵੀਰ ਦਾ ਸੁਨੇਹਾ ਸੁਣਿਆ, ਮਨ ਨੂੰ ਬਹੁਤ ਜ਼ਿਆਦਾ ਦੁੱਖ ਲੱਗਾ। ਸੋਚਿਆ ਮਨਾ ਰਾਜਵੀਰ ਜਵੰਦਾ ਜੀ ਦਾ ਪਿਤਾ ਜੀ ਵੀ ਨਹੀਂ ਹੈ, ਇਕੱਲੀ ਮਾਤਾ ਹੀ ਨੇ। ਇੱਕ ਛੋਟੇ ਜਿਹੇ ਬੱਚੇ ਆ ਵਿਚਾਰੇ ਦੇ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਹੁਣ ਆਪਾਂ ਸੋਚੀਏ ਵੀ ਉਹਨਾਂ ਨੇ ਵਿਚਾਰਿਆਂ ਨੇ ਕੀ ਵੇਖਿਆ, ਹੈ ਨਾ। ਛੋਟੀ ਛੋਟੀ ਬੱਚੀ ਹੈ, ਸਾਰਿਆਂ ਨੇ ਵੇਖ ਕੇ ਮੈਂ ਵੀਡੀਓ 'ਚ ਆਉਂਦੀ ਵਿਚਾਰੀ ਵੀ ਅਰਦਾਸ ਬੇਨਤੀ ਜ਼ਰੂਰ ਕਰਿਓ ਮੇਰੇ ਪਾਪਾ ਲਈ। ਅਤੇ ਮਨ ਨੂੰ ਨਾ ਇੰਨਾ ਬਹੁਤ ਜ਼ਿਆਦਾ ਦੁੱਖ ਹੋਇਆ, ਪਰਮਾਤਮਾ ਇਹੋ ਜਿਹੀ ਘੜੀ ਨਾ ਕਿਸੇ 'ਤੇ ਲਿਆਈ। ਪਰ ਆਪਾਂ ਤਾਂ ਕਹਿੰਦੇ ਹਾਂ ਇਹੋ ਜਿਹੀ ਘੜੀ ਪਰਮਾਤਮਾ ਕਿਸੇ 'ਤੇ ਨਾ ਲਿਆਈ, ਪਰ ਉਹਦੇ ਮੂਹਰੇ ਕੋਈ ਆਪਣਾ ਜ਼ੋਰ ਨਹੀਂ ਹੈ। ਉਹ ਤਖਤਾਂ ਦਾ ਮਾਲਕ ਆ, ਉਹ ਜੋ ਕੁਛ ਕਰਦਾ ਚੰਗਾ ਹੀ ਕਰਦਾ, ਆਪਾਂ ਮਾੜਾ ਨਹੀਂ ਕਹਿਣਾ। ਪਰ ਦੁੱਖ ਇਸ ਚੀਜ਼ ਦਾ ਜਿਹੜਾ ਕੋਈ ਆਪਣੇ ਅੰਗੀ ਸਾਥੀ ਵਿਚਰਿਆ ਹੋਵੇ, ਖੇਡਦਾ ਹੋਵੇ, ਹੈ ਨਾ, ਖੇਡੇ ਨੱਠੇ ਹੋਈਏ ਆਪਾਂ, ਉਹਦੇ ਨਾਲ ਗੱਲਾਂ ਬਾਤਾਂ ਕਰਦੇ ਰਹੀਏ, ਤਾਂ ਉਹ ਜਿਹੜਾ ਮਨੁੱਖ ਆ ਉਹਨੂੰ ਭੁੱਲਣਾ ਬਹੁਤ ਔਖਾ ਹੋ ਜਾਂਦਾ। ਵੀਰੋ, ਇੱਕ ਤਾਂ ਬੰਦੇ ਨੇ ਬੈਠ ਕੇ ਬੈਠਿਆਂ ਨੇ ਖਾਣਾ ਪੀਣਾ, ਕਿਤੇ ਰਾਏ ਮਸ਼ਵਰੇ ਨਾਲ ਉੱਧਰ ਜਾਣਾ ਉੱਧਰ ਜਾਣਾ, ਹੈ ਨਾ, ਅਤੇ ਕਿੱਥੇ ਉਹਨਾਂ ਦੀਆਂ ਗੱਲਾਂ ਸਾਨੂੰ ਅੱਜ ਇੱਕ ਯਾਦਾਂ ਬਣ ਕੇ ਰਹਿ ਜਾਂਦੀਆਂ। ਜਾਣਾ ਆਪਾਂ ਵੀ ਹੈ। ਸੋ ਇਸ ਕਰਕੇ ਆਪਾਂ ਉਹਦੀ ਆਤਮਾ ਨੂੰ, ਰੂਹ ਨੂੰ ਸ਼ਾਂਤੀ ਲਈ ਅੰਮ੍ਰਿਤ ਅਰਦਾਸ ਕਰੀਏ। ਸੱਚੇ ਪਾਤਸ਼ਾਹ ਉਹਦੇ ਪਰਿਵਾਰ ਨੂੰ ਤੰਦਰੁਸਤੀ ਰੱਖੀਂ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਕਮਾਈ 'ਚ ਬਰਕਤ ਪਾਵੀਂ, ਭਾਣਾ ਮੰਨਣ ਦਾ ਬਲ ਬਖਸ਼ੀਂ, ਬੱਚਿਆਂ 'ਤੇ ਤੰਦਰੁਸਤੀ ਦੀ ਮਿਹਰ ਕਰੀਂ। ਆਪਾਂ ਤਾਂ ਅਰਦਾਸ ਬੇਨਤੀ ਇੱਥੋਂ ਤੱਕ ਕਰ ਸਕਦੇ ਹਾਂ। ਦੁੱਖ ਬਹੁਤ ਹੈ, ਦੁੱਖ ਇਹ ਨਹੀਂ ਵੀ ਦੁੱਖ ਥੋੜ੍ਹਾ, ਦੁੱਖ ਬਹੁਤ ਜ਼ਿਆਦਾ। ਜੋ ਪੰਜਾਬ ਲਈ ਖੜ੍ਹਦੇ ਆ ਮੇਰੇ ਸਿੰਗਰ ਭਰਾ ਹੀ ਖੜ੍ਹਦੇ ਆ, ਹੋਰ ਸਭ ਆਪੋ ਆਪਣੀ ਖਿੱਚੋਤਾਣ 'ਚ ਹੀ ਆ ਰਹਿੰਦੇ ਆ। ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਅਪੀਲ ਹੈ, ਬੇਨਤੀ ਹੈ ਵੀ ਕੱਲ੍ਹ ਨੂੰ ਆਪਾਂ ਨਾ ਕੋਈ ਸ਼ਾਰਟ ਪਾਉਣਾ, ਨਾ ਆਪਾਂ ਲਾਈਵ ਹੋਣਾ। ਠੀਕ ਹੈ ਜੀ। ਜੇ ਆਪਾਂ ਇੱਕ ਦਿਹਾੜੀ ਛੱਡ ਦਿਆਂਗੇ ਨਾ, ਆਪਾਂ ਨੂੰ ਕੋਈ ਫਰਕ ਨਹੀਂ ਪੈਣ ਲੱਗਾ। ਅਤੇ ਮੈਂ ਜ਼ਰੂਰ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਜੋ ਵੀ ਕੱਲ੍ਹ ਨੂੰ ਆਪਣੇ ਚੈਨਲ 'ਤੇ ਜਿਹੜੇ ਵੀ ਵੀਰ ਭੈਣ ਭਰਾ ਕੰਮ ਕਰਦੇ ਆ, ਕੱਲ੍ਹ ਦੀ ਦਿਹਾੜੀ ਉਹ ਕੈਂਸਲ ਕਰ ਦੇਣ।
ਠੀਕ ਹੈ ਜੀ, ਬਹੁਤ ਜ਼ਿਆਦਾ ਦੁੱਖ ਆ, ਥੋੜ੍ਹਾ ਨਹੀਂ। ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾਵਾਂ ਨੇ ਬੇਨਤੀ ਕਬੂਲ ਕਰਨੀ। ਠੀਕ ਹੈ ਜੀ। ਸਾਰੇ ਵੀਰਾਂ ਨੂੰ, ਸਾਰੇ ਭਰਾਵਾਂ ਨੂੰ, ਸਾਰੀਆਂ ਭੈਣਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਕੱਲ੍ਹ ਨੂੰ ਆਪਾਂ ਨਾ ਲਾਈਵ ਲਾਉਣੀ ਹੈ, ਨਾ ਬਲੌਗ ਬਣਾਉਣਾ ਹੈ, ਨਾ ਸ਼ਾਰਟ ਪਾਉਣਾ ਹੈ। ਇੱਕ ਦਿਹਾੜੀ ਦਾ ਕੁਛ ਨਹੀਂ ਹੋ ਸਕਦਾ, ਕੋਈ ਫਰਕ ਨਹੀਂ ਪੈਂਦਾ। ਸੋ ਦੁੱਖ ਬਹੁਤ ਜ਼ਿਆਦਾ ਵੱਡਾ ਹੈ। ਇੱਕ ਛੋਟੀ ਜਿਹੀ ਬੱਚੀ ਨੂੰ ਵੇਖ ਕੇ ਮਨ ਇੰਨਾ ਦੁਖੀ ਹੋ ਰਿਹਾ ਅਤੇ ਜੇ ਆਪਾਂ ਇੱਕ ਦਿਹਾੜੀ ਇਹ ਪ੍ਰੋਸੈਸ ਨੂੰ ਰੋਕ ਦਿਆਂਗੇ ਤਾਂ ਕੋਈ ਫਰਕ ਨਹੀਂ ਪੈ ਰਿਹਾ। ਵੀਰੋ, ਜ਼ਰੂਰ ਇਹ ਬੇਨਤੀ ਨੂੰ ਕਬੂਲ ਕਰਨਾ। ਸਾਰੇ ਭੈਣ ਭਰਾਵਾਂ ਦੇ ਵਿੱਚ ਮੈਂ ਸਾਰਿਆਂ ਨੂੰ ਕਹਿ ਰਿਹਾ, ਬਹੁਤ ਵਧੀਆ ਮੇਰੇ ਸੂਝਵਾਨ ਵੀਰ ਭੈਣ ਭਰਾ ਗੱਲ ਨੂੰ ਜ਼ਰੂਰ ਸੀਰੀਅਸ ਲੈਣਗੇ। ਸੋ ਇਸ ਤਰ੍ਹਾਂ ਕਰਕੇ ਮੈਂ ਸਾਰੇ ਆਂਢ ਗੁਆਂਢ ਦੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵੀ ਕੱਲ੍ਹ ਨੂੰ ਨਾ ਕੋਈ ਸ਼ਾਰਟ, ਨਾ ਕੋਈ ਪ੍ਰੋਸੈਸ ਦਾ ਵੀਡੀਓ ਲਾਈਵ ਕੱਲ੍ਹ ਨੂੰ ਬੰਦ ਕੀਤਾ ਜਾਵੇ। ਬੰਦ ਕਰਾਇਆ ਨਹੀਂ ਕਿਸੇ ਨੇ, ਆਪਾਂ ਆਪਦੇ ਵੱਲੋਂ ਹੀ ਬੰਦ ਕਰਨਾ। ਬਹੁਤ ਜ਼ਿਆਦਾ ਦੁੱਖ ਹੋਇਆ ਇਸ ਚੀਜ਼ ਦਾ। ਅਤੇ ਸੋ ਮੇਰੇ ਭੈਣ ਭਰਾਵੋ, ਜਿਹੜੇ ਵੀ ਵੀਡੀਓ ਸੁਣਦੇ ਆ, ਤੁਸੀਂ ਸ਼ਾਰਟ ਸੁਣਦੇ ਆ, ਉਸ ਜਗ੍ਹਾ 'ਤੇ ਆਪਾਂ ਸਾਰਿਆਂ ਨੇ ਦਿਲ ਜਾ ਕੇ ਟਿਕਾਉਣੇ ਆ, ਹਮਦਰਦੀ ਪ੍ਰਗਟ ਕਰਨੀ ਹੈ, ਉਹਨਾਂ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ। ਸੋ ਇਸ ਤਰ੍ਹਾਂ ਕਰਕੇ ਵੀਰੋ ਅਤੇ ਭੈਣੋ, ਕੱਲ੍ਹ ਨੂੰ ਲਾਈਵ ਵੀਡੀਓ ਸ਼ਾਰਟ ਇਹ ਬੰਦ ਕਰ ਦਿਓ ਕੱਲ੍ਹ ਦੀ ਦਿਹਾੜੀ ਸਿਰਫ। ਕਿਉਂ? ਬਹੁਤ ਦੁੱਖ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦੁੱਖ ਹੈ, ਥੋੜ੍ਹਾ ਨਹੀਂ। ਸਾਰੇ ਸਿੰਗਰ ਭਰਾ, ਭੈਣ ਭਰਾ ਆਪਣੇ ਹੀ ਹੈ। ਸੋ ਮੇਰੀ ਇਹ ਹੱਥ ਜੋੜ ਕੇ ਬੇਨਤੀ ਹੈ, ਇਹਨੂੰ ਜ਼ਰੂਰ ਕਬੂਲ ਕਰਨਾ ਅਤੇ ਇੱਕ ਥੋੜ੍ਹਾ ਜਿਹਾ ਦਿਮਾਗ ਨਾਲ ਸੋਚਣਾ ਵੀ। ਸੋ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਦਿਲ ਨਹੀਂ ਕਰਦਾ ਅਗਾਂਹ ਜਾਣ ਨੂੰ, ਦਿਲ ਨਹੀਂ ਕਰਦਾ ਤੁਹਾਡੇ ਨਾਲ ਹੋਰ ਗੱਲਾਂ ਸਾਂਝੀਆਂ ਕਰਨ ਨੂੰ, ਪਰ ਜਿਹੜਾ ਮਨ ਦੀ ਤਾਰ ਹੈ ਉਹ ਸਰਦਾਰ ਰਾਜਵੀਰ ਸਿੰਘ ਜਵੰਦਾ ਦੇ ਨਾਲ ਜੁੜੀ ਹੋਈ ਹੈ।
ਬਹੁਤ ਇੰਡਸਟਰੀ ਨੂੰ ਘਾਟਾ ਪੈ ਚੁੱਕਿਆ, ਸਾਰੇ ਪੰਜਾਬ ਨੂੰ ਹੀ ਘਾਟਾ ਪੈ ਚੁੱਕਿਆ, ਇਕੱਲੇ ਇੰਡਸਟਰੀ ਨੂੰ ਨਹੀਂ, ਪੰਜਾਬ ਨੂੰ ਪੈ ਚੁੱਕਿਆ। ਸੋ ਇਸ ਤਰ੍ਹਾਂ ਕਰਕੇ ਵੀਰੋ, ਮੇਰੀ ਐਂਡ 'ਤੇ ਮੈਂ ਫੇਰ ਬੇਨਤੀ ਕਰਦਾ ਵੀ ਕੱਲ੍ਹ ਨੂੰ ਆਪਾਂ ਇੱਕ ਬਲੌਗ, ਸ਼ਾਰਟ, ਲਾਈਵ ਕੁਛ ਨਹੀਂ ਕਰਨਾ। ਸੋ ਆਪਾਂ ਇੱਕ ਸਿਰਫ ਉਹਨਾਂ ਦੇ ਪਰਿਵਾਰ ਦੇ ਨਾਲ ਖੜ੍ਹਨਾ, ਠੀਕ ਹੈ ਜੀ, ਬੱਚਿਆਂ ਦੇ ਨਾਲ ਖੜ੍ਹਨਾ। ਸੋ ਸਾਰੇ ਪੁਰ ਜ਼ੋਰ 'ਤੇ ਅਪੀਲ ਹੈ ਭੈਣ ਭਰਾਵਾਂ ਨੂੰ ਵੀ ਆਪਾਂ ਲਾਈਵ ਨਹੀਂ ਲਾਉਣਾ, ਕੋਈ ਵੀ ਸ਼ਾਰਟ ਵੀਡੀਓ ਨਹੀਂ ਪਾਉਣਾ ਕੱਲ੍ਹ ਨੂੰ, ਮੈਂ ਤਾਂ ਨਹੀਂ ਪਾਉਂਦਾ। ਸੋ ਇਸ ਤਰ੍ਹਾਂ ਕਰਕੇ ਇੱਕ ਦਿਹਾੜੀ ਛੱਡ ਦਿਆਂਗੇ, ਕੋਈ ਫਰਕ ਨਹੀਂ ਪੈਂਦਾ। ਸੋ ਸਾਰੇ ਭੈਣ ਭਰਾਵਾਂ ਨੂੰ ਇਹ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।